ਹੁਣ ਆਪਾਂ 11-12 ਲੱਖ ਰੁਪਏ ਦੇ ਰਹੇ ਆ, ਤੁਸੀਂ 10-20 ਹਜ਼ਾਰ ਰੁਪਇਆ ਵੱਧ ਲੈ ਲਓ, ਪਰ ਕੁਆਲਿਟੀ ਤਾਂ ਨਾ ਨਾ ਘਟਾਓ। ਮਤਲਬ ਹੁਣ ਇਹ ਰੇਟ ਮੈਨੂੰ ਲੱਗਦਾ 20 ਵੂ ਗੇਜ ਹੋਊਗੀ, 18 ਗੇਜ, ਤੁਸੀਂ 14 ਗੇਜ ਦੇ ਦਿਓ, 12। ਜਿਵੇਂ ਮਹਿੰਦਰੇ ਦੀ ਨਹੀਂ ਹੈਗੀਆਂ, ਚੌਥੇ 'ਚ ਤੋਰਾ ਜ਼ਿਆਦਾ, ਪਹਿਲੇ ਹਾਈ 'ਚ ਘੱਟ ਆ, ਉਹ ਵੀ ਇਹਦੇ ਆ ਇਹ। ਹਾਂਜੀ, welcome ਆ ਜੀ ਇੱਕ ਹੋਰ ਨਵੀਂ ਵੀਡੀਓ 'ਚ। ਅੱਜ ਆਪਾਂ ਗੱਲ ਕਰਾਂਗੇ ਜੀ ਜਿਹੜਾ ਆਪਣੇ 5210 ਲਿਆ ਸੀਗਾ ਜੀ, ਇਹ 4WD ਤੇ ਗੇਅਰ ਪ੍ਰੋ ਲਿਫਟ ਪ੍ਰੋ V2, ਇਹਦਾ ਕਿਵੇਂ ਆ, ਕਿਹਨੂੰ ਲੈਣਾ ਚਾਹੀਦਾ ਤੇ ਕਿੰਨੇ ਦਾ ਪਿਆ ਸੀ, ਉਹ ਪਹਿਲਾਂ ਦੱਸਿਆ ਹੋਇਆ ਸਾਰਾ ਆਪਾਂ ਨੇ, ਤੁਸੀਂ ਦੇਖ ਸਕਦੇ ਹੋ। ਇਹ ਹੈਗਾ ਜੀ 3 ਕੁ ਮਹੀਨੇ ਦਾ ਰਿਵਿਊ ਹੈ ਨਾ, ਤੇ 300 ਘੰਟਾ ਚੱਲ ਗਿਆ ਜੀ ਆਪਣਾ ਇਹ। ਤੇ ਕਿਵੇਂ ਰਿਹਾ, ਬਿਲਡ ਕੁਆਲਿਟੀ ਕਿੱਦਾਂ, ਕਿਹਨਾਂ ਲਈ ਹੈਗਾ, ਡੀਜ਼ਲ ਐਵਰੇਜ ਕਿੱਦਾਂ, ਤੇ ਅੱਜ ਤੱਕ ਕੋਈ ਦਿੱਕਤ ਆਈ ਹੋਵੇ ਹੈ ਨਾ, ਉਹ ਸਾਰਾ ਕਵਰ ਕਰਦੇ ਆ ਜੀ। ਬਾਕੀ ਆ ਆਪਾਂ ਨੇ ਥੋੜ੍ਹੀ ਮੋਡੀਫਿਕੇਸ਼ਨ ਵੇਟ ਲੱਗੇ ਹੋਏ ਆ ਜੀ ਇਹਨੂੰ 2.5 ਕੁਇੰਟਲ ਦੇ, ਠੀਕ ਹੈ ਜੀ। ਤੇ ਆਹ ਟਾਇਰ ਆਪਾਂ ਨੇ ਪੁੱਠੇ ਕਰਕੇ ਰਿਮ ਪਾਏ ਹੋਏ ਆ, ਉੱਧਰ ਵਾਲਾ ਰਿਮ ਇੱਧਰ ਪਾਤਾ ਸੀ, ਇੱਧਰ ਵਾਲਾ ਉੱਧਰ ਪਾਤਾ ਸੀ ਜਿਵੇਂ, ਤੇ ਪਿੱਛੇ ਵਾਲੇ ਵੀ ਪੁੱਠੇ ਕਰੇ ਹੋਏ ਆਪਾਂ ਨੇ, ਠੀਕ ਹੈ ਜੀ। ਮੈਂ ਤੁਹਾਨੂੰ ਉਹ ਇੱਕ ਵਾਰ ਦਿਖਾ ਦੇਣਾ ਥੋੜ੍ਹੀ ਜਿਹੀ ਲੁੱਕ ਇਹਦੀ, ਕਿਉਂਕਿ ਜਿਹੜੀ ਪਹਿਲੀਆਂ ਵੀਡੀਓ ਸੀ ਉਹ 'ਚ ਆਪਾਂ ਨੇ ਉਹ ਕਰੇ ਨਹੀਂ ਸੀ ਹੋਏ। ਇੱਦਾਂ ਦੀ ਆ ਜੀ ਆਹ, ਜਿੱਦਾਂ ਮਰਜ਼ੀ ਧੋ ਸਕਦੇ ਹੁਣ ਆਪਾਂ ਨੂੰ ਹੱਥ ਪਾ ਕੇ ਇਹਨੂੰ, ਠੀਕ ਹੈ ਜੀ। ਤੇ ਬਾਕੀ ਜਿਹੜਾ ਹੁਣ ਨਵਾਂ ਮਾਡਲ ਆ ਰਿਹਾ 2026 'ਚ, ਉਹ 'ਚ ਇੱਕ ਫਿਲਟਰ, ਜਿਹੜਾ ਨਵਾਂ ਮਾਡਲ ਹੈ ਜੀ ਉਹ 'ਚ ਇੱਕ ਡੀਜ਼ਲ ਫਿਲਟਰ ਕਰਤਾ ਹੈ, ਤੇ ਇਹਦੇ 'ਚ ਜਿਹੜਾ ਮਤਲਬ ਤੇਲ ਵੀ CRD the. But ਆਪਾਂ ਨੇ ਜਿਹੜੀ ਸਰਵਿਸ ਕਰਾਉਣੀ ਸੀ ਪਹਿਲਾਂ ਸੀ ਆਪਣੇ ਕੋਲ 5310, ਉਹਦੇ ਵਿੱਚ ਵੀ ਆਪਾਂ CRD ਵਾਲਾ ਹੀ ਤੇਲ ਪਾਉਂਦੇ ਸੀਗਾ, ਜਿਹਦਾ ਕਿ ਨੰਬਰ ਹੈਗਾ CI4+। ਮੈਂ ਜਿਹੜਾ 5310 ਸੀਗਾ ਉਹ 'ਚ ਮੈਂ ਕੈਸਟਰੋਲ ਦਾ ਵੀ ਪਾਇਆ, ਪੈਨਸਲ ਦਾ ਵੀ ਪਾਇਆ। ਇਹ 'ਚ ਆਪਾਂ ਨਹੀਂ ਹੁਣ ਜਿਹੜੀ ਪਹਿਲੀ ਸਰਵਿਸ ਸੀ ਉਹ ਇਹਦਾ CRD 5405 ਵਾਲੀ ਪਾਇਆ। ਜਿਹੜਾ ਇਹਦਾ ਤੇਲ ਨਾਲ ਆਉਂਦਾ ਜੀ, ਉਹ ਕੰਪਨੀ ਕਹਿੰਦੀ ਆ ਵੀ 250 'ਤੇ ਸਰਵਿਸ ਕਰੋ, ਜਿਹੜਾ CRD 'ਚ ਆਉਂਦਾ ਉਹ ਕਹਿੰਦੇ ਵੀ 500 'ਤੇ ਕਰੋ। ਬਟ ਆਪਾਂ ਇੰਨਾ ਨਹੀਂ ਚਲਾਉਂਦੇ ਹੈਗੇ CRD 'ਚ ਵੀ, ਆਪਾਂ 350 ਹੱਦ ਚਲਾਉਂਦੇ ਆ, ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਇੰਨਾ ਲੰਬਾ ਚਲਾਉਂਗੇ ਉਹ 'ਚ ਕਚਰਾ ਵਗੈਰਾ ਹੁੰਦਾ ਕੁਛ ਇੰਜਣ ਦਾ ਕੋਈ ਵੀ, ਉਹ ਵਿੱਚੇ ਘੁੰਮੀ ਜਾਂਦਾ, ਨੁਕਸਾਨ ਹੁੰਦਾ। ਕਿੰਨਾ ਕੁ ਦਾ ਹੁੰਦੀ, 3-4 ਹਜ਼ਾਰ ਦੀ ਸਰਵਿਸ ਹੁੰਦੀ ਹੈ ਸਾਰੀ। 350 ਘੰਟਾ ਬਹੁਤ ਹੁੰਦਾ ਜੀ CRD ਤੇਲ ਨਾਲ, 500 ਚਲਾਉਣ ਦੀ ਲੋੜ ਨਹੀਂ ਹੁੰਦੀ। ਬਾਕੀ ਟਰੈਕਟਰ ਰਿਫਾਈਨ ਹੁੰਦੇ ਆ, ਕੋਈ ਚੱਕਰ ਨਹੀਂ, ਵੈਸੇ ਕੋਈ ਦਿੱਕਤ ਵੀ ਨਹੀਂ। ਵੈਸੇ ਆਪਣੀ ਤਸੱਲੀ ਵਾਸਤੇ ਕੋਈ ਕੀ ਹੁੰਦਾ ਹੈ ਨਾ, 2-3 ਹਜ਼ਾਰ ਜੇ ਨੁਕਸਾਨ ਬਚ ਜਾਵੇ ਆਪਣਾ। ਉਹਦਾ ਫਿਲਟਰ ਵੀ ਇੱਕ ਕਰਤਾ, ਤੇ ਜਿਹੜਾ ਆਹ ਫਿਲਟਰ ਆ ਇਹ ਵੀ CRD ਦਾ ਚੇਂਜ ਆ, ਇਹ ਆਪਣਾ ਹੁਣ ਨੋਰਮਲ ਆ, ਗਾਹਾਂ ਨੂੰ ਆਪਾਂ ਫਿਲਟਰ ਵੀ CRD ਦਾ ਪਾਏ ਕਰਾਂਗੇ ਇਹਦੇ 'ਚ, ਠੀਕ ਹੈ ਜੀ।
ਔਰ ਬਾਕੀ ਆਹ PTO HP ਆ ਬਿਲਕੁਲ। ਹੁਣ ਮੇਨ ਜਿਹੜੀ ਗੱਲ ਹੈਗੀ ਆ, ਜਿਹੜੇ ਲੋਕ ਮੋਡੀਫਿਕੇਸ਼ਨ ਕਰਾਉਂਦੇ ਆ, ਵੀ ਤੁਰਦਾ ਹੀ ਨਹੀਂ, ਚੱਲਦਾ ਹੀ ਨਹੀਂ, ਉਹਨਾਂ ਵਾਸਤੇ ਆ, ਠੀਕ ਹੈ ਜੀ। ਇਹ ਆਪਣੇ ਕੋਲ 18 ਦੀ ਹੈਰੋ ਆ, ਠੀਕ ਹੈ ਜੀ। 11 ਕਲਟੀਵੇਟਰ, ਕਲਟੀਵੇਟਰ ਚੱਲੇ ਨਹੀਂ ਹੈਗੇ, ਅਤੇ 8 ਫੁੱਟਾ ਸੁਪਰ ਸੀਡਰ ਆ, ਠੀਕ ਹੈ ਜੀ। ਆਹ ਖੜ੍ਹਾ ਅਤੇ ਆਹ ਇਹਦੀਆਂ ਸਰਬਣ ਸੰਗਰੀਆਂ, ਸਾਧੂ ਸੰਗਰੀਆਂ ਦੀਆਂ ਤਵੀਆਂ ਜੀ 18, ਠੀਕ ਹੈ ਜੀ। ਅਤੇ ਕੋਈ ਮੋਡੀਫਿਕੇਸ਼ਨ ਨਹੀਂ ਹੋਈ ਹੋਈ। ਆਹ ਲਓ, ਬਿਲਕੁਲ ਨੋਰਮਲ ਆ ਸਾਰਾ ਕੁਛ, ਸਾਰਾ ਕੁਛ ਵਧੀਆ ਚੱਲਦਾ ਜੀ, ਬਹੁਤ ਜ਼ਿਆਦਾ ਵਧੀਆ ਚੱਲਦਾ ਆਪਣੇ ਕੋਲ, ਕਿਉਂਕਿ ਇਹਦੀਆਂ ਸਪੀਡਾਂ ਇੰਨੀਆਂ ਵਧੀਆ ਹੋ ਗਈਆਂ। ਪਹਿਲਾਂ ਮੈਂ ਸਪੀਡਾਂ ਕਰਕੇ ਹੀ ਸੇਲ ਕੀਤਾ 5310, ਕੋਈ ਪ੍ਰੋਬਲਮ ਨਹੀਂ ਸੀ ਉਹਦੇ 'ਚ, ਸਿਰਫ ਸਪੀਡਾਂ ਦਾ ਰੌਲਾ ਸੀ ਉਹਦਾ। ਹੁਣ ਇੰਨੀਆਂ ਵਧੀਆ ਸਪੀਡਾਂ, C2 'ਚ ਵੀ ਚੱਲਦਾ, ਜੇ ਫੁੱਲ ਖੋਲ੍ਹ ਕੇ ਚਲਾਉਣੀ ਆ C2 'ਚ, ਜੇ ਥੋੜ੍ਹਾ ਜਿਹਾ ਮਤਲਬ ਨੋਰਮਲ ਖੇਤ ਆ ਤਾਂ ਹੋਰ ਵਗੈਰਾ ਹੋ ਗਈ ਫਿਰ D1 'ਚ, ਜੇ ਆਪਾਂ ਨੇ ਘੱਟ ਪਟਾਈ ਕਰਨੀ ਆ ਫਿਰ C3 'ਚ। ਸਪੀਡ ਇੰਨੀ ਵਧੀਆ, ਜਿਹੜਾ ਆਪਣੇ ਕਰਚਾ ਰੀਪਰ ਮਾਰਦੇ ਆ, ਕਟਰ ਵਗੈਰਾ, ਉਹ ਆਪਾਂ C3 'ਚ ਮਾਰਦੇ ਆ। ਸੁਹਾਗਾ ਹੋ ਗਿਆ, ਕਰਚਾ ਰੀਪਰ ਹੋ ਗਿਆ, ਠੀਕ ਆ। ਬਹੁਤ ਵਧੀਆ ਤੋਰਾ ਹੋ ਜਾਂਦਾ ਹੈ। ਅਤੇ ਬਾਕੀ ਤੁਹਾਨੂੰ ਮੈਂ ਇੱਕ ਹੋਰ ਚੀਜ਼ ਦੱਸਦਾ ਇਹਦੀ, ਜਿਹੜੀਆਂ ਲੱਤਾਂ ਨਾ ਇਹ ਉਹਦੇ ਨਾਲੋਂ, ਜੌਨਡੀਅਰ ਨਾਲੋਂ ਬਹੁਤ, 5310 ਨਾਲੋਂ ਬਹੁਤ ਲੰਬੀਆਂ ਕਰਤੀਆਂ ਪਿੱਛੇ ਨੂੰ। ਇਹਦਾ ਫਾਇਦਾ ਵੀ ਆ, ਨੁਕਸਾਨ ਵੀ ਆ। ਫਾਇਦਾ ਇਹਦਾ ਕਲਟੀਵੇਟਰ ਵਾਸਤੇ ਆ, ਉਹਨੂੰ ਮੋੜਨ ਵਾਸਤੇ ਮੂਵਮੈਂਟ ਮਿਲ ਜਾਂਦੀ ਆ, ਅਤੇ ਨੁਕਸਾਨ ਇਹਦਾ ਆਪਾਂ ਨੂੰ ਜਾਣੀ ਹੋਇਆ, ਸ਼ਾਫਟਾਂ ਸਾਰੀਆਂ ਚੇਂਜ ਕਰਨੀਆਂ ਪੈ ਗਈ ਆਪਾਂ ਨੂੰ ਕਿ ਛੋਟੀਆਂ ਹੋ ਗਈਆਂ। ਨੰਬਰ 2 'ਤੇ ਇੱਕ ਇਹਦਾ ਤੁਹਾਨੂੰ ਮੈਂ ਦੱਸਦਾ ਕੁਆਲਿਟੀ ਜਿਹੜੀ ਘਟਾਈ ਆ। ਹੁਣ ਆਪਾਂ ਨੈਗੇਟਿਵ ਪੁਆਇੰਟ ਦੱਸ ਦਿੰਦੇ ਤੁਹਾਨੂੰ। ਹੁਣ ਇੱਕ ਨਾ ਇਹ ਮਤਲਬ ਕੁਆਲਿਟੀ ਦੱਸਦਾ ਇਹਦੀ। ਆਹ ਦੇਖੋ, ਇਹ 'ਚ ਇੰਨੀ ਜ਼ਿਆਦਾ ਪਲੇ ਆ ਮਤਲਬ ਹੁਣ, ਠੀਕ ਆ। ਜੇ ਫੁੱਲ ਟਾਈਟ ਵੀ ਕਰਦੇ ਤਾਂ ਵੀ ਇਹ ਇੰਨਾ ਨਾ ਹਿੱਲੀ ਜਾਂਦਾ, ਕਿਉਂਕਿ ਜਦੋਂ ਆਪਾਂ ਹੁਣ ਕਰਚਾ ਰੀਪਰ ਚਲਾਉਂਗੇ ਉੱਥੇ ਦਿੱਕਤ ਆਊਗਾ ਆਪਾਂ ਨੂੰ ਇਹ, ਠੀਕ ਆ ਜੀ। ਨੰਬਰ 2 'ਤੇ ਜਿਹੜੀ ਇਹਦੀ ਵੱਡੀ ਕਮੀ ਆ, ਜਦੋਂ ਆਪਾਂ ਕਰਚੇ ਰੀਪਰ ਚਲਾਉਂਦੇ ਆ, PTO ਦਾ ਕੰਮ, ਸੌਰੀ, ਸੁਪਰ ਸੀਡਰ ਚਲਾਉਂਦੇ ਆ, ਆਹ ਮਗਰਾੜ ਇੰਨੇ ਹਲਕੇ ਬਣਾਤੇ। 53 ਦਾ ਸੀਗਾ ਮੇਰੇ ਕੋਲ 17 ਮਾਡਲ, ਉਹਦੇ ਨਾਲੋਂ ਇੰਨੇ ਹਲਕੇ ਕਰਤੇ ਆ, ਬਹੁਤ ਜ਼ਿਆਦਾ ਵਾਈਬ੍ਰੇਸ਼ਨ ਬਹੁਤ ਕਰਦੇ ਆ, ਠੀਕ ਆ। ਇਹ ਕਰਤੇ, ਇਹ ਸਾਰੇ ਟਰੈਕਟਰਾਂ 'ਚ ਇੱਦਾਂ ਹੀ ਕਰਦੇ ਸਾਰੇ ਹੀ ਕੰਪਨੀਆਂ। ਜਦੋਂ ਹੁਣ ਆਪਾਂ 11-12 ਲੱਖ ਰੁਪਏ ਦੇ ਰਹੇ ਆ, ਤੁਸੀਂ 10-20 ਹਜ਼ਾਰ ਰੁਪਇਆ ਵੱਧ ਲੈ ਲਓ, ਪਰ ਕੁਆਲਿਟੀ ਤਾਂ ਨਾ ਨਾ ਘਟਾਓ। ਮਤਲਬ ਹੁਣ ਇਹ ਰੇਟ ਦੇ ਹਿਸਾਬ ਨਾਲ ਚੱਲਦੇ ਆ ਵੀ ਲੋਹੇ ਦਾ ਰੇਟ ਵੱਧ ਗਿਆ, ਵੀ ਅਸੀਂ ਟਰੈਕਟਰ ਦਾ ਰੇਟ ਨਹੀਂ ਵਧਾਉਣਾ ਹੈਗਾ, ਕੁਆਲਿਟੀ ਘਟਾ ਦਿਓ। ਹੁਣ ਜਿਹਨੇ 11-12 ਲੱਖ ਰੁਪਈਆ ਲਾਇਆ, ਖਾਸ ਕਰਕੇ ਜੌਨਡੀਅਰ ਲੈ ਰਿਹਾ, ਉਹਨੂੰ 20-30 ਹਜ਼ਾਰ ਰੁਪਏ ਨਾਲ ਕੋਈ ਫਰਕ ਨਹੀਂ ਪੈਣ ਲੱਗਿਆ, ਠੀਕ ਹੈ ਨਾ। ਇਹ ਮੈਨੂੰ ਲੱਗਦਾ 20 ਵੂ ਗੇਜ ਹੋਊਗੀ, 18 ਗੇਜ, ਤੁਸੀਂ 14 ਗੇਜ ਦੇ ਦਿਓ, 12 ਗੇਜ ਦੇ ਦਿਓ। ਇਹ ਇੰਨੀ ਜ਼ਿਆਦਾ ਵਾਈਬ੍ਰੇਸ਼ਨ ਕਰਦੇ ਆ ਨਾ ਇਹ, ਬਹੁਤ ਜ਼ਿਆਦਾ, ਜਦੋਂ ਸੁਪਰ ਸੀਡਰ 'ਤੇ ਚੱਲਦਾ ਇਹ।
ਜਾਣੇ ਤਾਂ ਜਾਣੀ ਕਿਤੇ ਵੀ ਨਹੀਂ ਹੈਗੇ, ਕੁਆਲਿਟੀ ਵਧੀਆ ਹੁੰਦੀ ਹੈ ਸੀਡ ਦੀ, ਬਟ ਥੋੜ੍ਹੀ ਜਿਹੀ ਥਿਕਨੈਸ ਵੱਧ ਹੋਵੇ ਟਰੈਕਟਰ ਧੜਕਦਾ ਨਹੀਂ ਹੈਗਾ। ਆਪਣੇ ਡੀਜ਼ਲ ਦੀ ਐਵਰੇਜ ਬਹੁਤ ਵਧੀਆ ਲੱਗੀ ਆਪਾਂ ਨੂੰ ਇਹਦੀ। ਪਹਿਲਾਂ ਵੀ ਆਪਣੇ ਵੀਡੀਓ ਪਾਈ ਹੋਈ ਹੈ ਵੀ ਲੋਕ ਜਿਹੜੇ ਰੋਈ ਜਾਂਦੇ ਆ ਵੀ ਡੀਜ਼ਲ ਬਹੁਤ ਖਾਂਦਾ ਜੌਨਡੀਅਰ। ਜੌਨਡੀਅਰ ਦੇ ਹਿਸਾਬ ਨਾਲ ਤੁਸੀਂ ਚਲਾਉਂਗੇ ਇਹਨੂੰ, ਇਹ ਦੂਜਿਆਂ ਨਾਲੋਂ ਵੀ ਘੱਟ ਖਾਂਦਾ। ਆਪਣੇ ਕੋਲ ਫਾਰਮ ਟਰੈਕ ਵੀ ਆ, ਉਹਦੇ ਨਾਲ ਵੀ ਘੱਟ ਜਾਂਦਾ ਕੰਮ ਦੇ ਹਿਸਾਬ ਨਾਲ। ਹੁਣ ਲਾ ਲਓ ਵੀ ਜੀ ਲੈਣਾ ਕਿਹਨੂੰ ਚਾਹੀਦਾ, ਇਹ ਹਰ ਇੱਕ ਵਾਸਤੇ ਹੀ ਬਣਿਆ ਹੋਇਆ, ਇਹ ਹਰ ਇੱਕ ਵਾਸਤੇ ਹੀ। ਟਰੈਲੀ ਨੂੰ ਵੀ ਕਾਮਯਾਬ ਨਹੀਂ ਹੈਗਾ। ਕਾਹਤੇ ਨਹੀਂ ਕਾਮਯਾਬ? ਕਿਉਂਕਿ ਟਰੈਲੀ 'ਚ ਸਪੀਡਾਂ ਨਹੀਂ ਸੀ ਇਹਦੇ ਕੋਲ। ਹੁਣ ਇਹ ਟਰੈਲੀ ਨੂੰ ਇੰਨਾ ਜ਼ਿਆਦਾ ਕਾਮਯਾਬ ਆ, B2 'ਚ, ਠੀਕ ਆ ਜੀ, ਜਾਂ C1 'ਚ। B2 ਨਾਲ B3 ਨਾਲੋਂ C1 'ਚ ਸਪੀਡ ਘੱਟ ਇਹਦੀ, ਜਿੱਥੋਂ ਮਰਜ਼ੀ B2 'ਚੋਂ ਟਰੈਲੀ ਕਢਾ ਲਓ ਇਹਨੂੰ, ਠੀਕ ਹੈ ਨਾ। ਆਪਾਂ ਨੇ ਹੁਣ ਆਹ ਜੀਰੀ ਵਿੱਚ ਗਿੱਲੇ ਖੇਤਾਂ 'ਚ ਵੀ ਕੱਢੀ ਆ, B2 'ਚੋਂ ਬਿਲਕੁਲ ਕਹਿ ਲਓ 200 'ਚ ਚੱਕਰ ਤੋੜ ਦਿੰਦਾ, ਬਟ ਬੰਦ ਨਹੀਂ ਹੁੰਦਾ, ਇੰਨੀ ਵਧੀਆ ਸਪੀਡ ਆ ਇਹਦੀ। ਜਿਹੜਾ ਆਪਣੇ ਕੋਲ 53 10 ਸੀਗਾ ਪਹਿਲਾਂ, ਉਹਦੀਆਂ ਸਪੀਡਾਂ ਹਾਈ ਸੀ। ਜੇ B1 ਪਾਉਂਦੇ ਸੀ ਉਹ ਬਿਲਕੁਲ ਇਹ ਸਲੋਅ ਫਸ ਜਾਂਦਾ ਸੀ ਸਲਿੱਪ ਕੱਢ ਕੇ, B2 ਪਾਉਂਦੇ ਸੀ ਬੰਦ ਹੋ ਜਾਂਦਾ ਸੀ। ਇਹਦੀਆਂ ਸਪੀਡਾਂ ਇੰਨੀਆਂ ਵਧੀਆ ਹਰੇਕ ਕੰਮ ਨੂੰ, ਹਰ ਇੱਕ ਚੀਜ਼ ਨੂੰ। ਜਿਵੇਂ ਮਹਿੰਦਰੇ ਦੀ ਨਹੀਂ ਹੈਗੀਆਂ, ਚੌਥੇ 'ਚ ਤੋਰਾ ਜ਼ਿਆਦਾ, ਪਹਿਲੇ ਹਾਈ 'ਚ ਘੱਟ ਆ, ਉਹ ਵੀ ਇਹਦੇ ਆ। A3 'ਚ ਤੋਰਾ ਜ਼ਿਆਦਾ ਹੋਊਗਾ, B1 'ਚ ਘੱਟ ਹੋਊਗਾ, ਠੀਕ ਹੈ ਜੀ। ਬਾਕੀ ਮੈਂ ਨਾ ਇਹ 'ਚ ਤੁਹਾਨੂੰ ਫੋਟੋ ਮੈਂਸ਼ਨ ਕਰ ਦੂੰਗਾ ਇਹਦੀਆਂ ਸਪੀਡਾਂ ਦੀ, ਜਿਹੜੀ ਆਪਾਂ ਨੇ ਖੁਦ ਕੱਢੀ ਹੋਈ ਆ, ਠੀਕ ਆ। ਹੁਣ ਹਰ ਇੱਕ ਵਾਸਤੇ ਲੈ ਸਕਦੇ ਆ ਤੁਸੀਂ, ਮਤਲਬ ਇਹ ਲੈ ਕੇ ਨਿਰਾਸ਼ ਨਹੀਂ ਹੋਵੋਗੇ। ਬਿਲਡ ਕੁਆਲਿਟੀ ਜਿਵੇਂ ਸਵਰਾਜ ਵਾਲੇ ਪਾਉਂਦੇ ਆ ਬਾਈ, ਹੈ ਨਾ, ਵੀ ਮਗਰਾੜ ਹਲਕੇ, ਉਹ ਸਭ ਦਾ ਹੀ ਇਹਨਾਂ ਦੇ ਸਾਲਿਆਂ ਨੇ ਪੱਟੀ ਮਿਸ ਕਰੀ ਹੋਈ ਆ, ਗਾਲਾਂ ਕੱਢਦੇ ਆਪਾਂ ਤਾਂ, ਠੀਕ ਹੈ ਜੀ। ਬਾਕੀ ਦੋ ਆਹੀ ਨੁਕਸਾਨ ਲੱਗਿਆ ਆਪਾਂ ਨੂੰ ਮਗਰਾੜਾਂ ਦਾ, ਇੰਨੇ ਜ਼ਿਆਦਾ ਹਲਕੇ ਕਰਤੇ ਆ ਹੱਦ ਤੋਂ ਵੱਧ। ਬਾਕੀ ਦੀ ਗੇਅਰ ਵਧੀਆ ਪੈਂਦੇ ਆ, ਸਾਰਾ ਕੁਛ ਓਕੇ ਆ। ਉਹ ਜਿਹੜੇ ਲੀਵਰ ਦਿੱਤੇ ਹੋਏ ਆ, ਇਹਦੀ ਵੀ ਆਪਾਂ ਨੇ ਵੀਡੀਓ ਪਾਈ ਹੋਈ ਆ, ਇਹਨਾਂ 'ਤੇ ਸਾਰਾ ਸੁਪਰ ਸੀਡਰ ਆਪਾਂ ਨੇ ਇਹਨਾਂ ਨਾਲ ਹੀ ਚਲਾਇਆ, ਇੰਨਾ ਨਜ਼ਾਰਾ ਦਿੱਤਾ ਇਹਨਾਂ ਨੇ ਆਪਾਂ। ਅਤੇ PTO ਦੇ ਬਸ ਆਪਾਂ ਨੇ ਸੁਪਰ ਸੀਡਰ ਚਲਾਇਆ। ਸਟ੍ਰੋ ਰੀਪਰ ਵਗੈਰਾ ਹੁਣ ਕਰਾਂਗੇ ਤਿਆਰੀ, ਇਹਦੇ ਨਾਲ ਲਾਵਾਂਗੇ ਸੀਜ਼ਨ। ਅਤੇ ਬਾਕੀ ਕਰਚਾ ਰੀਪਰ ਚੱਲਿਆ, ਹੈਰੋ ਵਗੈਰਾ 'ਤੇ ਚੱਲਿਆ, ਠੀਕ ਆ ਜੀ। ਆਪਣੇ ਵੱਲੋਂ ਜਾਣੀ ਲੈ ਸਕਦੇ ਤੁਸੀਂ, ਮੇਰੇ ਹਿਸਾਬ ਨਾਲ ਮੋਡੀਫਿਕੇਸ਼ਨ ਕਰਾਉਣ ਦੀ ਲੋੜ ਨਹੀਂ ਹੈਗੀ ਜਿਹਨੇ ਨੋਰਮਲ ਖੇਤੀ ਕਰਨੀ ਹੈ। 40-50 ਕਿੱਲੇ ਬਿਨਾਂ ਮੋਡੀਫਿਕੇਸ਼ਨ ਤੋਂ ਆਰਾਮ ਨਾਲ ਕਰਦਾ, ਠੀਕ ਆ। ਗੇਅਰ ਛੋਟਾ ਪਾ ਲਓ। ਜੇ ਤੁਹਾਨੂੰ ਕਹਿ ਲਓ ਵੀ ਹੁਣ ਜ਼ਮੀਨ ਜ਼ਿਆਦਾ ਹੈਗੀ ਹੈ ਤੁਹਾਡੇ ਕੋਲ, ਫਿਰ ਟਰੈਕਟਰ ਵੱਡਾ ਲੈ ਲਓ। ਜੇ ਤੁਸੀਂ CID 'ਚ ਨਹੀਂ ਜਾਣਾ, ਤੁਸੀਂ ਕਰਾ ਸਕਦੇ ਹੋ ਮੋਡੀਫਿਕੇਸ਼ਨ, ਇਹ ਮਨਾ ਨਹੀਂ ਕਰਦਾ, ਬਟ ਲੋੜ ਨਹੀਂ ਹੈਗੀ ਨੋਰਮਲ ਵਾਸਤੇ ਜਿਹਦੇ ਕੋਲ 40-42 ਕਿੱਲੇ ਹੈਗੇ ਆ, ਠੀਕ ਆ। ਨਾਰਮਲ ਕਹਿ ਲਓ ਵੀ ਦਿਹਾੜੀ 'ਚ ਜੇ ਮੋਡੀਫਿਕੇਸ਼ਨ ਕਰਾ ਕੇ ਟਰੈਕਟਰ ਚਲਾਉਂਦੇ ਆਪਾਂ, 3 ਕਿੱਲਿਆਂ ਦਾ ਫਰਕ ਪੈ ਜਾਊਗਾ ਹੈਰੋਂ ਦਾ, 4 ਦਾ ਪੈ ਜਾਊਗਾ। 4 ਕਿੱਲਿਆਂ ਨਾਲ ਆਪਾਂ ਨਾ 30, 25, 30 ਹਜ਼ਾਰ ਰੁਪਇਆ ਲਾਉਂਗੇ ਵੀ ਨੋਰਮਲ ਘੱਟ ਤੋਂ ਘੱਟ ਪੰਪ ਮੋਡੀਫਿਕੇਸ਼ਨ ਕਰਾਵਾਂਗੇ, ਟਰਬੋ ਦੀ ਲੋੜ ਨਹੀਂ ਹੈਗੀ ਇਹਨੂੰ, ਠੀਕ ਹੈ ਨਾ। ਫਿਰ ਟੈਨਸ਼ਨ ਰਹਿੰਦੀ ਹੈ ਇੰਜਣ ਸੀਜ਼ ਵਗੈਰਾ ਨਾ ਹੋਵੇ ਜੇ, ਹੈ ਨਾ, ਉੱਥੇ ਵੀ ਦਿੱਕਤ ਆ। ਬਟ ਆਪਾਂ ਨੂੰ ਅੱਜ ਤੱਕ ਲੋੜ ਨਹੀਂ ਪਈ ਇਹਦੀ ਮੋਡੀਫਿਕੇਸ਼ਨ ਦੀ, ਬਹੁਤ ਵਧੀਆ ਚੱਲਦਾ, ਬਹੁਤ ਜ਼ਿਆਦਾ।
ਅਤੇ ਬਾਕੀ ਜੇ ਲੋੜ ਪਈ ਤਾਂ ਆਪਾਂ ਇੱਕ ਅੱਧੀ ਚੂੜੀ ਇਹਦੀ ਵਧਾ ਲਾਂਗੇ ਤੇਲ ਦੀ, ਉਹਦੇ ਨਾਲ ਬਹੁਤ ਫਰਕ ਪੈ ਜਾਊਗਾ ਇਹਨੂੰ, ਠੀਕ ਹੈ ਜੀ। ਕਿਉਂਕਿ ਜੀ ਆਲਰੇਡੀ ਹਾਈ ਬੂਸਟਰ ਟਰਬੋ ਆ, ਬਹੁਤ ਵਧੀਆ ਪਰਫੋਰਮੈਂਸ ਦਿੰਦੀ ਆ ਉਹ। ਜਿਹੜੀ ਆਪਣੇ ਕੋਲ ਪਹਿਲਾਂ ਸੀ 5310 ਵਾਲੀ, ਉਹ ਕਿਸੇ ਕੰਮ ਦੀ ਨਹੀਂ ਸੀ, ਨਾ ਆਉਂਦੀ ਸੀ। ਹੁਣ ਕਿਹਨਾਂ ਵਾਸਤੇ ਲੈਣਾ ਚਾਹੀਦਾ ਜਾਂ ਕਿਹਨੂੰ? ਮੇਰੇ ਹਿਸਾਬ ਨਾਲ ਹੁਣ ਇਹ ਸਭ ਵਾਸਤੇ ਬੈਸਟ ਆ। ਵਿੱਚ ਪਹਿਲਾਂ ਕਹਿੰਦੇ ਸੀ ਜਿਵੇਂ ਆਪਾਂ ਨੂੰ ਹੌਲੈਂਡ ਦੀਆਂ ਸਪੀਡਾਂ ਵਧੀਆ ਕਰਕੇ ਉਹ ਟਰਾਲੀ 'ਤੇ ਕਾਮਯਾਬ ਸੀ ਅਤੇ ਇੱਕ ਉਹਦੇ ਰਿਡਕਸ਼ਨ ਕਰਕੇ ਜ਼ੋਰ ਜ਼ਿਆਦਾ ਮਾਰਦਾ, ਉਹ ਉਹਨੂੰ ਹੁਣ ਵੀ ਪਲੱਸ ਪੁਆਇੰਟ ਰਹੂਗਾ ਉਹਦਾ। ਅਤੇ ਸਪੀਡਾਂ ਇਹਦੀਆਂ ਉਹਦੇ ਨਾਲੋਂ ਵੀ ਬੈਸਟ ਕਰਤੀਆਂ V2 ਦੀਆਂ। ਪਹਿਲਾਂ ਆਪਣਾ ਇਹ ਕਹਿ ਲਓ ਵੀ B1 'ਚ ਟਰਾਲੀ ਪੱਟਦਾ ਸੀ, ਉਹ 'ਚ ਤੋਰਾ ਬਹੁਤ ਘੱਟ ਜਾਂਦਾ ਸੀ। ਹੁਣ ਇਹ B2 'ਚ ਪੱਟਦਾ ਬਿਲਕੁਲ, ਕਹਿ ਲਓ 200 RPM drop ਕਰਕੇ ਕੋਈ ਦਿੱਕਤ ਨਹੀਂ ਰਹਿੰਦੀ ਹੈਗੀ। 200 RPM 'ਤੇ ਡਰੋਪ ਕਰਕੇ ਜਿੱਥੋਂ ਮਰਜ਼ੀ ਤੁਸੀਂ ਹੁਣ ਕੱਢਿਆ ਆਪਾਂ ਨੇ ਫੁੱਲ ਗਿੱਲੇ 'ਚੋਂ ਧਰਨ ਵਾਲੀਆਂ, ਕੋਈ ਦਿੱਕਤ ਨਹੀਂ ਆਈ ਹੈਗੀ ਆਪਾਂ ਨੂੰ ਇਕੱਲੇ ਨਹੀਂ। ਜਿਹੜਾ 5310 ਸੀ ਪਹਿਲਾਂ, ਉਹ B1 'ਚ ਸਲਿੱਪ ਕੱਢ ਕੇ ਚੱਲ ਥੱਲੇ, ਕਿਉਂਕਿ ਉਹਦੇ 'ਚ ਚੱਕਰ ਬਹੁਤ ਸਲੋਅ ਹੁੰਦੇ ਸੀ। ਸਾਰੇ ਪਾਸੇ ਨੂੰ ਸਪੀਡਾਂ ਮੈਂ ਤੁਹਾਨੂੰ ਮੈਂਸ਼ਨ ਕਰੂੰਗਾ ਵਿੱਚ ਇਹਦੀਆਂ, ਜਿਹੜੀ ਆਪਾਂ ਨੇ ਆਪ ਰਿਕਾਰਡ ਮਤਲਬ ਉਹਦੀਆਂ GPS ਨਾਲ ਕੱਢੀਆਂ ਹੋਈਆਂ ਇਹਦੀਆਂ, ਉਹ ਤੁਹਾਨੂੰ ਮੈਂ ਸਕਰੀਨਸ਼ਾਟ ਲਾ ਦਾਂਗਾ, ਤੁਸੀਂ ਦੇਖ ਸਕਦੇ ਹੋ। ਬਾਕੀ ਦੱਸਿਓ ਜੀ ਹੋਰ ਕੋਈ ਹੈ ਨਾ ਦਿੱਕਤ ਰਹੀ ਤਾਂ ਗਾਹਾਂ ਗਾਹਾਂ ਜੇ ਕੋਈ ਦਿੱਕਤ ਆਈ ਚ ਮੈਂਸ਼ਨ ਕਰਾਂਗੇ। ਮੇਨ ਜਿਹਨੇ ਲੈਣਾ ਸਭ ਤੋਂ ਮੇਨ ਤਾਂ ਆਹੀ ਆ, ਮੱਡ ਗਾਰਡ ਬਹੁਤ ਜ਼ਿਆਦਾ ਹਲਕੇ ਕਰਤੇ ਆ ਇਹਦੇ, ਉਹ ਥੋੜ੍ਹਾ ਜਿਹਾ ਧਿਆਨ ਦੇਣਾ ਚਾਹੀਦਾ ਵੀ 10-20 ਹਜ਼ਾਰ ਰੁਪਏ ਤੁਸੀਂ ਉਹੀ ਵੱਧ ਲੈ ਲਓ ਕਹਿ ਕੇ, ਬਟ ਕੁਆਲਿਟੀ ਨਹੀਂ ਘਟਾਉਣੀ ਚਾਹੀਦੀ ਕੰਪਨੀ ਨੂੰ। ਅਤੇ ਆਹ ਨੋਰਮਲ ਜਿਹੀ ਮੋਡੀਫਿਕੇਸ਼ਨ ਕਰੀ ਹੋਈ ਆਪਾਂ ਨੇ, ਦੇਖ ਸਕਦੇ ਤੁਸੀਂ 2.5 ਕੁਇੰਟਲ weight ਆ, ਪਿੱਛੇ ਆ 50-50 ਕਿੱਲੋ ਦਾ। ਅਤੇ ਬਸ ਠੀਕ ਹੈ ਜੀ, ਦੱਸਿਓ ਕਿੱਦਾਂ ਦੀ ਲੱਗੀ ਵੀਡੀਓ। ਅਤੇ ਹੁਣ ਨੈਕਸਟ ਆਪਾਂ ਸਟ੍ਰੋ ਰੀਪਰ ਵਗੈਰਾ ਦਾ ਨਾ ਇੱਕ ਟੋਟਲ ਸੀਜ਼ਨ ਵੱਲ ਸ਼ੁਰੂ ਕਰ ਰਹੇ ਹਾਂ। ਸਟ੍ਰੋ ਰੀਪਰ ਹੋ ਗਿਆ, ਲੇਜ਼ਰ ਲੈਵਲ, ਉਹਦੀ ਆਪਣੀ ਫੁੱਲ ਜ਼ਿੰਮੇਵਾਰੀ ਹੋਏਗੀ ਜਿਹੜਾ ਆਪਾਂ ਨੇ ਰਿਵਿਊ ਪਾਉਣੇ ਆ।
ਬਾਕੀ ਕਿਸੇ ਵੀ ਤਰ੍ਹਾਂ ਦੇ ਗਾਹਾਂ ਫਿਊਚਰ ਦੇ ਸਟਾਰ ਰੀਪਰ, ਲੇਜ਼ਰ ਦੇ ਜਾਂ ਹੋਰ ਕੋਈ ਵੀ ਰਿਵਿਊ ਦੇਖਣੇ ਦਾ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਅਤੇ ਮਿਲਦੇ ਆ ਜੀ ਕਿਸੇ ਹੋਰ ਨਵੀਂ ਵੀਡੀਓ 'ਚ। ਧੰਨਵਾਦ ਜੀ।